ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਵਿੱਚ। ਕੈਨੇਡਾ ਵਾਲੇ ਪੰਜਾਬੀ ਭਾਰਤੀਆਂ ਦੇ ਲਈ ਹੁਣ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰਾ ਕੈਨੇਡਾ, ਅਮਰੀਕਾ ਤੇ ਯੂਰਪ ਵਰਗੇ ਦੇਸ਼ਾਂ ਦੇ ਵਿੱਚ ਵਸਦਾ ਏ, ਉੱਥੇ ਹੀ ਲੱਖਾਂ ਪੰਜਾਬੀਆਂ ਦੇ ਪੰਜਾਬ ਦੇ ਵਿੱਚ ਬੈਂਕ ਅਕਾਊਂਟ ਨੇ ਅਤੇ ਉਹਨਾਂ ਵੱਲੋਂ ਲੰਬੇ ਸਮੇਂ ਤੋਂ ਬੈਂਕ ਅਕਾਊਂਟ ਵਰਤੇ ਨਹੀਂ ਗਏ। ਸੋ ਇਸ ਦੌਰਾਨ ਪਿਛਲੇ ਦਿਨੀ ਇਹ ਖਬਰ ਵਾਇਰਲ ਹੋਈ ਸੀ ਕਿ ਹੁਣ ਮੋਦੀ ਸਰਕਾਰ ਦੇ ਵੱਲੋਂ, ਇਸ ਤੋਂ ਇਲਾਵਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੇ ਵੱਲੋਂ ਵੀ ਇਹ ਸਾਰੇ ਹੀ ਪੈਸਿਆਂ ਨੂੰ ਆਰ ਬੀ ਆਈ ਨੂੰ ਟ੍ਰਾਂਸਫਰ ਕਰ ਦਿੱਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਹੁਣ ਫਾਈਨਲ ਅੰਕੜਾ ਵੀ ਸ਼ੇਅਰ ਕਰ ਦਿੱਤਾ ਗਿਆ ਹੈ। ਆਰ ਬੀ ਆਈ ਦੇ ਦੁਆਰਾ ਦੱਸਿਆ ਜਾ ਰਿਹਾ ਹੈ ਕਿ ਚਾਰ ਸੌ ਅੱਸੀ ਕਰੋੜ ਦੇ ਕਰੀਬ ਬੈਂਕਾਂ ਦੇ ਵਿੱਚ ਹਜੇ ਅਜਿਹੇ ਅਕਾਊਂਟ ਨੇ ਜਿਨ੍ਹਾਂ ਨੂੰ ਕਿ ਪਿਛਲੇ ਦਸ ਸਾਲਾਂ ਤੋਂ ਵਰਤਿਆ ਨਹੀਂ ਗਿਆ। ਇਸ ਦੇ ਵਿੱਚ ਬਹੁਤ ਸਾਰੇ ਐਨ ਆਰ ਆਈ ਪੰਜਾਬੀ ਭਾਰਤੀ ਨੇ ਜੋ ਕਿ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਨੇ, ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਜਾ ਕੇ ਰਹਿਣ ਲੱਗ ਚੁੱਕੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵਾਪਸ ਭਾਰਤ ਦੇ ਵਿੱਚ ਨਹੀਂ ਆਇਆ ਗਿਆ, ਜਾਂ ਫਿਰ ਬਹੁਤ ਸਾਰੇ ਪੰਜਾਬੀਆਂ ਦੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਡੈਥ ਹੋ ਚੁੱਕੀ ਹੈ ਅਤੇ ਉਸਦਾ ਕੋਈ ਵੀ ਵਾਲੀ ਵਾਰਸ ਨਹੀਂ ਹੈ, ਜਾਂ ਫਿਰ ਪੰਜਾਬ ਦੇ ਵਿੱਚ ਬਹੁਤ ਸਾਰੇ ਅਕਾਊਂਟ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਕਰੋੜਾਂ ਰੁਪਈਆ ਜਮ੍ਹਾਂ ਹੈ, ਸੋ ਜਿਸ ਤੋਂ ਬਾਅਦ ਹੁਣ ਉਹਨਾਂ ਦਾ ਕੋਈ ਵਾਲੀ ਵਾਰਸ ਸਾਹਮਣੇ ਨਹੀਂ ਆਇਆ। ਸੋ ਲਗਭਗ ਆਰ ਬੀ ਆਈ ਦੇ ਦੁਆਰਾ ਕਿਹਾ ਗਿਆ ਕਿ ਜਿਹੜੇ ਅਕਾਊਂਟ ਪਿਛਲੇ ਦਸ ਸਾਲਾਂ ਤੋਂ ਇਨਐਕਟੀਵੇਟ ਹੋ ਚੁੱਕੇ ਨੇ, ਸੋ ਉਹਨਾਂ ਦੇ ਵਿੱਚੋਂ ਨਾ ਤਾਂ ਪੈਸੇ ਕਢਵਾਏ ਗਏ ਨੇ ਤੇ ਨਾ ਹੀ ਉਹਨਾਂ ਦੇ ਵਿੱਚ ਪੈਸੇ ਨੇ ਜਿਹੜੇ ਜਮ੍ਹਾਂ ਕਰਵਾਏ ਗਏ ਨੇ। ਸੋ ਬੈਂਕ ਅਕਾਊਂਟ ਹੁਣ ਫਰੀਜ਼ ਕਰ ਦਿੱਤੇ ਜਾਣਗੇ, ਉਹਨਾਂ ਦਾ ਸਾਰਾ ਪੈਸਾ ਆਰ ਬੀ ਆਈ ਨੂੰ ਟ੍ਰਾਂਸਫਰ ਕਰ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ, ਪੰਜਾਬ ਦੇ ਪੈਸੇ ਦੇ ਉੱਤੇ ਹੁਣ ਆਰ ਬੀ ਆਈ ਦਾ ਹੱਕ ਜਤਾਇਆ ਗਿਆ ਏ। ਸੋ ਪਹਿਲਾਂ ਸਭ ਤੋਂ ਪਹਿਲਾਂ ਪੰਜਾਬ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਆਰ ਬੀ ਆਈ ਭਾਈਚਾਰਾ ਜੋ ਕਿ ਵਿਦੇਸ਼ਾਂ ਦੇ ਵਿੱਚ ਵੱਸਦਾ ਹੈ, ਜੋ ਕਿ ਆਰ ਬੀ ਆਈ ਬੈਂਕ ਨੂੰ ਪੈਸਾ ਪ੍ਰੋਵਾਈਡ ਕਰਦੇ ਸੀ, ਜਿਨ੍ਹਾਂ ਦੇ ਕਿ ਕਰੋੜਾਂ ਰੁਪਏ ਹੁਣ ਲਗਭਗ ਦੱਸਿਆ ਜਾ ਰਿਹਾ ਹੈ ਕਿ ਚਾਰ ਸੌ ਸੱਤਰ ਤੋਂ ਲੈ ਕੇ ਚਾਰ ਸੌ ਅੱਸੀ ਕਰੋੜ ਦੇ ਲਗਭਗ ਪੈਸੇ ਨੇ ਜੋ ਕਿ ਐਨ ਆਰ ਆਈ ਵੱਡੀ ਗਿਣਤੀ ਦੇ ਵਿੱਚ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਪੈਸੇ ਤੇ ਭਾਰਤ ਦੇ ਵਿੱਚ ਰਹਿ ਚੁੱਕੇ ਨੇ, ਪੰਜਾਬ ਦੇ ਵਿੱਚ ਹੀ ਬੈਂਕਾਂ ਦੇ ਵਿੱਚ ਰਹਿ ਚੁੱਕੇ ਨੇ, ਪਰ ਉਹ ਵਿਦੇਸ਼ਾਂ ਦੇ ਵਿੱਚ ਵਸ ਰਹੇ ਨੇ। ਪਿਛਲੇ ਦਸ ਸਾਲਾਂ ਤੋਂ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਗੇੜਾ ਹੀ ਨਹੀਂ ਮਾਰਿਆ ਗਿਆ। ਸੋ ਸਾਰੇ ਦੇ ਸਾਰੇ ਹੁਣ ਆਰ ਬੀ ਆਈ ਨੂੰ ਟ੍ਰਾਂਸਫਰ ਪੈਸੇ ਕਰ ਦਿੱਤੇ ਜਾਣਗੇ। ਭਗਵੰਤ ਮਾਨ ਤੇ ਮੋਦੀ ਸਰਕਾਰ ਦੇ ਵੱਲੋਂ ਜੇ ਜਿਹੜਾ ਫੈਸਲਾ ਏ ਉਹ ਲਿਆ ਗਿਆ ਏ। ਆਰ ਬੀ ਆਈ ਬੈਂਕ ਦੇ ਦੁਆਰਾ ਮਿਲ ਕੇ ਫੈਸਲਾ ਲਿਆ ਗਿਆ। ਹੁਣ ਜਿੰਨੇ ਵੀ ਅਕਾਊਂਟ ਪਿਛਲੇ ਦਸ ਸਾਲਾਂ ਤੋਂ ਇਨਐਕਟੀਵੇਟ ਨੇ, ਉਹਨਾਂ ਦੇ ਪੈਸੇ ਆਰ ਬੀ ਆਈ ਨੂੰ ਟ੍ਰਾਂਸਫਰ ਕਰ ਦਿੱਤੇ ਜਾਣਗੇ ਅਤੇ ਅਕਾਊਂਟ ਸਦਾ ਦੇ ਲਈ ਬੰਦ ਕਰ ਦਿੱਤੇ ਜਾਣਗੇ। ਸੋ ਇਸ ਦਾ ਵੱਡਾ ਝਟਕਾ ਹੁਣ ਪੰਜਾਬੀ ਭਾਰਤੀਆਂ ਨੂੰ ਲੱਗੇਗਾ, ਕਿਉਂਕਿ ਜੋ ਐਨ ਆਰ ਆਈ ਨੇ ਜਾਂ ਫਿਰ ਬਾਹਰਲੇ ਦੇਸ਼ਾਂ ਦੇ ਵਿੱਚ ਵਸਦੇ ਨੇ, ਉਹਨਾਂ ਦੇ ਸਾਰੇ ਪੈਸੇ ਹੁਣ ਆਰ ਬੀ ਆਈ ਦੇ ਦੁਆਰਾ ਜ਼ਬਤ ਕਰ ਲਏ ਜਾਣਗੇ। ਇਹ ਫੈਸਲਾ ਪੰਜਾਬ ਅਤੇ ਭਾਰਤ ਸਰਕਾਰ ਦੇ ਦੁਆਰਾ ਮਿਲ ਕੇ ਲਿਆ ਗਿਆ ਹੈ। ਇਹ ਸੀ ਅੱਜ ਦੀ ਤਾਜ਼ਾ ਅਪਡੇਟ। ਅਗਲੀਆਂ ਅਪਡੇਟਸ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।